ਜਿੱਦਾਂ ਐਂਡ 'ਚ ਦਰਖਤ ਨਹੀਂ ਲੱਗਾ ਉਹਦੇ ਉਹ ਸਾਹਮਣੇ, ਉੱਥੇ ਉਹ ਥੋੜਾ ਲਾਗੇ ਸੀ ਉਹ, ਉਹਨੂੰ ਜਾ ਕੇ ਜੱਫਾ ਪਾ ਲਿਆ ਮੈਂ। ਉਹ ਤੋਂ ਅੱਗੇ ਖਾਈ ਸੀਗੀ, ਜੇ ਉਹ ਨਾ ਹੁੰਦਾ ਮੈਂ ਖਾਈ 'ਚ ਗਿਆ ਸੀ। ਲੱਗਦਾ ਪੰਜਾਬ। ਆਹ ਦੇਖੋ ਖਜੂਰਾਂ, ਇਹ ਮੈਨੂੰ ਖਜੂਰਾਂ ਇੱਥੇ ਦੀ ਨਹੀਂ, ਬਾਹਰੋਂ ਲਿਆ ਕੇ ਲਾਈਆਂ ਆ।
ਹਾਂਜੀ, ਬਾਹਰੋਂ ਲਿਆ ਕੇ। ਇਹ ਕੇਲੇ ਦੇ ਦਰਖਤ ਹੈ ਜੀ।
Lower Shivalik Foothills.
ਭਾਜੀ ਮਿੱਠਾ ਨਹੀਂ ਹੁੰਦਾ, ਇਹਨੇ ਵੀ ਤੁਹਾਡਾ ਮੂੰਹ ਖਰਾਬ ਕਰਨਾ, ਮੂੰਹ ਦਾ ਟੇਸਟ ਖਰਾਬ ਕਰਨਾ।
ਨਹੀਂ, ਉਵੇਂ ਨੁਕਸਾਨ ਤਾਂ ਨਹੀਂ ਖਾਣ ਦਾ?
ਨਹੀਂ, ਨੁਕਸਾਨ ਤਾਂ ਕੋਈ ਨਹੀਂ ਹੁੰਦਾ ਵੈਸੇ, ਦਾਤਣ ਇਹਦੀ ਕਰਦੇ ਰਹੇ।
ਅੱਛਾ, ਇੱਥੇ ਕੋਈ ਪਾਣੀ ਦੇ ਇਦਾਂ ਦੇ ਸੋਮੇ ਹੈਗੇ ਕਿ ਜਿੱਦਾਂ ਬੋਰ ਕਰੋ ਆਪੇ ਪਾਣੀ ਮਤਲਬ ਕਿ ਆਉਂਦਾ ਹੀ ਰਵੇ, ਹੈਗਾ ਕੁਛ ਇਦਾਂ ਦਾ?
ਉਹ ਤਾਂ ਬਹੇੜੇ ਆ ਜੀ।
ਬਹੇੜੇ।
ਹਾਂਜੀ, ਬਹੇੜੇ। ਜਾਂ ਤੁਹਾਨੂੰ ਉਧਰ ਮਿਲਣਾ ਕਮਾਈ ਦੇਵੀ ਵਾਲੇ ਪਾਸੇ ਮਿਲਣਾ ਜੀ।
ਅਗਰ ਚਾਹਵੇ ਨਾ ਚੀਜ਼ਾਂ ਦਾ ਕਮਾਉਣਾ ਇਹਨਾਂ ਚੋਂ ਤਾਂ ਬਹੁਤ ਕਮਾ ਸਕਦਾ।
ਹੂੰ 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 ਯਾਰ ਪੰਜਾਬ ਸਾਰਾ ਮੋਨੋਕਲਚਰ ਤੇ ਡੁੱਲਿਆ ਪਿਆ ਵਾ।
ਹਾਂ, ਸੀਜ਼ਨ ਤਾਂ ਪਹਿਲਾਂ ਖਾਣ ਲੱਗਾ, ਦੇਖੋ ਵੀ ਤੁਹਾਡੇ ਹੱਥੋਂ ਖਾਣਾ ਹੀ, ਦੇਖ ਲਓ। ਚਲੋ ਧੰਨਵਾਦ ਜੀ, ਧੰਨਵਾਦ। ਲਓ ਜੀ, ਜਦੋਂ ਤੁਹਾਡੇ ਤੋਂ ਤੁਹਾਡਾ ਪਤਾ ਲੱਗਾ ਮੈਨੂੰ ਕਿ ਤੁਸੀਂ ਬਹੁਤ ਨੌਲੇਜ ਰੱਖਦੇ ਹੋ, ਬੜੀ ਇੱਛਾ ਹੋਈ, ਮੈਂ ਕਿਹਾ ਜ਼ਰੂਰ ਮਿਲਣਾ। ਬਸ ਬਹੁਤ ਤੋੜ ਲਿਆ ਬਸ।
ਹਾਂਜੀ, ਇਹ ਤਾਂ ਇੱਦਾਂ ਹੀ ਬਣ ਜਾਣੀ ਇਹ, ਜਿੰਨਾ ਮਰਜ਼ੀ ਰਸ ਵਾਲੇ ਨੂੰ ਜੋ ਮਰਜ਼ੀ।
ਹਾਂ,
ਇੱਦਾਂ ਹੀ ਭਾਜੀ ਤੁਸੀਂ ਉਂਗਲ ਨਾਲ ਇੱਦਾਂ ਲਾ ਦੋਗੇ ਤੇਲ, ਤੁਹਾਨੂੰ 2 ਦਿਨ ਤੱਕ ਨਾ ਪਤਾ ਲੱਗ ਜਾਊ ਪੁਦੀਨੇ ਦਾ ਤੇਲ ਲਾਇਆ।
ਆਹ ਆ ਗਈ, ਆ ਗਈ, ਆਹ ਹੀ ਆ ਜਗ੍ਹਾ ਉਹ ਆ ਦੇ। ਅੱਗੇ ਹੈ ਕੁਝ ਹੋਰ?
ਰਜੈਣ ਹੈ ਜੀ, ਰਜੈਣ, ਰਜੈਣ ਉਹ ਹੈ ਸਾਹਮਣੇ ਪੇੜ ਜੀ।
ਹੈ ਜੀ? ਉਹ ਕਿਹੜਾ, ਉਹ ਕਿੱਥੇ ਆ? ਆ ਜਿਹੜਾ ਆ ਲੱਗ ਗਿਆ, ਕਿਹੜਾ ਆਹ ਵਾਲਾ? ਆਹ ਹੈ
ਇਹ ਚੰਬਲ ਹੈ ਜੀ, ਚੰਬਲ, ਚੰਬਲ।
ਕੈਂਬਲ। ਇਹਦਾ ਕੀ ਕਰਦੇ ਆ?
ਇਹਦਾ ਵੀ ਗੂੰਦ ਨਿਕਲਦਾ।
ਅੱਛਾ ਜੀ,
ਉਹ ਕਾਂਗੂ ਹੈ ਜੀ ਥੱਲੇ, ਉਹ ਕਾਂਗੂ ਦਾ ਦਰਖਤ ਹੈ।
ਅੱਛਾ।
ਉਹ ਜੇ ਕਿਸੇ ਸੱਟ ਸੁੱਟ ਲੱਗ ਜਾਵੇ ਟਕੋਟ ਕਾਰ ਕਰਦੇ ਆ।
ਕਿਹੜਾ ਕਹਿੰਦੇ ਤੁਸੀਂ, ਕਿਹੜਾ ਕਹਿੰਦੇ ਆ?
ਇਹ ਹੈ ਜੀ
ਤੁਹਾਨੂੰ ਤਾਂ ਕਿਤੇ ਹੋਰ ਜਾਣ ਦੀ ਲੋੜ ਨਹੀਂ, ਤੁਹਾਡੇ ਕੋਲ ਤਾਂ ਡਿਸਪੈਂਸਰੀ ਜੋ ਸਾਰਾ ਕੁਝ ਇੱਥੇ ਲੱਗਿਆ ਹੋਇਆ।
ਇਹ।
ਆਹ ਵਾਲਾ ਹੈ।
ਹਾਂਜੀ, ਕਿੰਨੂ ਜੀ, ਇਹਨੂੰ ਫਲ ਲੱਗਦੇ ਆ ਖਾਣ ਵਾਲੇ।
ਕੀ ਨਾਂ ਦੱਸਿਆ? ਉਹੀ ਕਿੰਨੂ ਜਿਹੜਾ ਤੁਸੀਂ ਦੱਸਿਆ ਪਿੱਛੇ।
ਹਾਂਜੀ, ਕਾਂਗੂ ਲੱਗਦੇ ਨੇ ਛੋਟੇ ਛੋਟੇ ਨੇ ਇਹਨਾਂ ਨੇ ਬੇਰਾਂ ਦੀ ਤਰ੍ਹਾਂ।
ਠੀਕ ਠੀਕ ਠੀਕ।
ਇਹ ਬੇਰੀ ਹੈ ਜੀ।
ਆਹ ਬੇਰੀ ਆ, ਹਾਂ ਦੇਖੋ ਕਿਦਾਂ ਦੀ ਆ।
ਹਾਂਜੀ, ਇਹਦੀ ਇਹ ਰਜੈਣ ਹੈ।
ਅੱਛਾ,
ਤੇ ਤੁਹਾਡੇ ਨਾ ਬੁੱਲ ਏਦਾਂ ਲਾਲ ਕਰ ਦੂਗੀ ਇਹ।
ਦਿਖਾਓ ਦਿਖਾਓ ਕਿਹੜੇ ਆ।
ਪਾਇਆ ਨੂੰ ਪਤਾ ਗੱਲ ਕੀ, ਹਾਲੇ ਤੱਕ ਤਿਆਰ ਨਹੀਂ ਇਹ। ਇਹ ਜਾ ਕੇ ਸਿਆਲ ਵਿੱਚ ਦਾਤਣ ਕਰਦੀਆਂ।
ਕਿਹੜੀ ਕਹਿੰਦੇ ਤੁਸੀਂ, ਦਿਖਾਇਓ।
ਆਹ ਰਜੈਣ ਹੈ ਜੀ।
ਆਹ ਵਾਲਾ ਹੈ ਰਜੈਣ।
ਹਾਂਜੀ, ਡਬਰ ਲਾਲ। ਮੇਰਾ ਬੁੱਲ ਪਾੜ ਦਿੰਦੀ ਹੈ ਇਹ ਨਾ ਥੋੜੇ ਟਾਈਮ 'ਚ ਹੀ।
ਆਹ
ਇਹ ਅੱਜ ਕੱਲ੍ਹ ਗਰਮ ਹੁੰਦੀ, ਗਰਮ ਹੁੰਦੀ ਜ਼ਿਆਦਾ।
ਗਰਮ ਹੁੰਦੀ ਹੈ, ਗਰਮ ਗਰਮ ਹੁੰਦੀ ਹੈ।
ਵਾਹ, ਅੱਛਾ ਇਹ ਰਜੈਣ ਆ, ਰਜੈਣ
ਕਿਹੜੀ ਆਹ ਵਾਲੀ?
ਹਾਂਜੀ ਹਾਂਜੀ
ਅੱਛਾ, ਆਹ ਪੱਤੇ ਹੈ।
ਆ ਆਹੀ ਆ, ਆਹ ਪੱਤੇ ਆ।
ਹਾਂਜੀ ਹਾਂਜੀ, ਆਹ ਹਾਂਜੀ ਰਜੈਣ।
ਆਹ ਦੇ, ਆਹ ਦੇਖੋ ਤਾਂ
ਤਾਂ ਸੌ ਜਿਹਾ ਲੱਗਦਾ ਵਾ, ਇੰਨਾ ਹਰਾਮੀ ਕਿਉਂ ਹੈ?
ਹਾਂਜੀ,
ਸਾਊ ਹੀ ਹਰਾਮੀ ਹੁੰਦੇ ਕਈ ਵਾਰੀ, ਵਰਤ ਕੇ ਪਤਾ ਲੱਗਦਾ ਬੰਦੇ ਨਾਲ। ਐ ਬਈ
ਸਹੀ ਗੱਲ ਹੈ ਜੀ।
ਗੱਲ ਚੋਂ ਗੱਲ ਕਿਦਾਂ ਨਿਕਲੀ, ਦੇਖੋ ਪੱਤਾ ਦਾ ਸਾਊ ਹੀ ਲੱਗਦਾ ਹੈ।
ਹਾਂਜੀ,
ਇਹਨੂੰ ਪੁੱਛੇ ਹੁਣ ਪੱਤੇ ਤੇ ਚਪੇੜ ਮਾਰ ਕੇ ਦੇਖ ਲਓ ਸਾਊ ਹੈ ਕਿ ਨਹੀਂ। ਚਲੋ ਆ ਜਾਓ ਜੀ।
ਚਲਿਏ ਜੀ ਭਰਾਵਾ, ਇਹ ਤਾਂ ਗੁਣਾਂ ਦਾ ਖਜ਼ਾਨਾ ਹੀ ਆ ਭਾਜੀ ਕੋ ਵੀ। ਚਲੋ ਆਜੋ ਭਾਜੀ ਆਜੋ।
ਇਹ ਜੱਬਲ ਲੋਟਾ ਜੀ, ਇਹ ਜੱਬਲ ਲੋਟਾ।
ਹੈਂ? ਅੱਛਾ, ਇਹ ਉਹ ਆ ਜੱਬਲ ਲੋਟਾ ਨਹੀਂ, ਤੁਸੀਂ ਜੱਬਲ ਲੋਟਾ ਕਹਿੰਦੇ ਹੋਵੋਗੇ, ਇਹ ਉਹ ਆ ਜਟਰੋਫਾ।
ਹਾਂਜੀ, ਜੱਬਲ ਲੋਟਾ। ਹਾਂਜੀ ਹਾਂਜੀ ਹਾਂਜੀ।
ਇਹਦੇ ਬੀਜ ਜਿਹੜੇ ਆ ਨਾ ਭਾਜੀ, ਇਹਨੂੰ ਇਹ ਚੋਂ ਇਹਦਾ ਡੀਜ਼ਲ ਬਣਦਾ।
ਅੱਛਾ ਜੀ।
ਹਾਂਜੀ, ਉਹ ਉਹਦੇ ਜਿਹੜੇ ਲੱਗੇ ਨਾ ਉੱਪਰ, ਉਹ ਦੇਖੋ।
ਹਾਂਜੀ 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 ਹਾਂਜੀ, ਦੁਕਾਨ ਨੂੰ ਜੀ ਇਹ।
ਹਾਂ, ਇਹ ਜਟਰੋਫਾ ਆ,
ਉਹ ਮਤਲਬ ਕਿ ਉਹ
ਅੱਛਾ ਜੀ,
ਇਹ ਹਾਂ ਫਿਊਲ ਬਣਦਾ, ਇਹ ਉਹ ਆ ਡੀਜ਼ਲ, ਡੀਜ਼ਲ ਬੂਟਾ ਕਹਿੰਦੇ ਇਹਨੂੰ ਜੀ।
ਬਣਦਾ ਫਿਊਲ ਬਣਦਾ ਥੋੜਾ ਬਹੁਤ,
ਅੱਛਾ ਜੀ।
ਪੂਰਾ ਪਿਓਰ ਡੀਜ਼ਲ ਵੀ ਨਹੀਂ ਬਣੂਗਾ ਪਰ ਫਿਊਲ ਬਣਦਾ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਹਾਂਜੀ, ਪਰ ਇਹਦਾ ਤੁਸੀਂ ਕਰਦੇ ਕੀ ਆ?
ਅੱਜ ਤਾਂ ਕੁਛ ਨਹੀਂ ਕਰਦੇ ਜੀ, ਵੈਸੇ ਬਾੜਾਂ ਬੂੜਾਂ ਨੂੰ ਲਗਾਣੇ, ਹੋਰ ਤਾਂ ਕੋਈ ਇਸਤੇਮਾਲ ਨਹੀਂ ਅਸੀਂ।
ਨਹੀਂ ਜੀ ਨਹੀਂ, ਇਹ ਕਹਿੰਦੇ ਆ ਜਿੱਦਾਂ ਕਬਜ਼ ਹੋਈ ਹੋਵੇ ਨਾ, ਕਬਜ਼, ਹਾਂ ਉਹ ਖਾਵੇ, ਪਰ ਖਾਵੇ
ਹਾਂਜੀ ਹਾਂਜੀ, ਕਬਜ਼ ਉਹ ਖਾਵੇ ਬੰਦਾ। ਹਾਂਜੀ, ਬੀਜ।
ਜਮਾਲ ਘੋਟਾ ਤਾਂ ਨਹੀਂ?
ਹਿਸਾਬ ਨਾਲ।
ਜਮਾਲ ਘੋਟਾ ਤਾਂ ਨਹੀਂ?
ਹਾਂਜੀ, ਜ਼ਿਆਦਾ ਨਹੀਂ।
ਕੀ ਕਹਿੰਦੇ ਤੁਸੀਂ ਨਾਮ ਇਹਦਾ? ਤੁਸੀਂ ਕੀ ਕਹਿੰਦੇ?
ਇਹਦੇ ਵਾਸਤੇ ਜੱਬਲ ਲੋਟਾ ਕਹਿੰਦੇ ਜੀ।
ਜੱਬਲ ਲੋਟਾ ਕਹਿੰਦੇ ਇਹਦਾ, ਜਟਰੋਫਾ ਕਹਿੰਦੇ ਆ। ਹਾਂ,
ਜਟਰੋਪਾ ਠੀਕ ਹੈ ਜੀ, ਜਮਾਲ ਘੋਟਾ ਉਹੀ ਹੋਣਾ।
ਹਾਂਜੀ
ਜਮਾਲ ਘੋਟਾ ਨਹੀਂ ਕਹਿੰਦੇ ਇਹਨੂੰ। ਚਲੋ, ਇਹ ਮਤਲਬ ਇਹਨੂੰ ਫੁੱਲ ਬਹੁਤ ਸੋਹਣੇ ਲੱਗਣੇ, ਬਾੜਾਂ ਟਾਈਪ ਲਾਈਆਂ ਹੁੰਦੀਆਂ ਲੋਕਾਂ ਨੇ, ਜਿੱਦਾਂ ਇੱਥੇ ਲੱਗੀ ਆ ਤਾਂ।
ਹਾਂਜੀ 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 ਹਾਂਜੀ, ਬਾੜ 'ਚ ਇਹ
ਇਹ ਬਹੁਤ ਦੇਖੇ ਮੈਂ ਉੱਥੋਂ ਆਪਣੇ, ਜਦੋਂ ਆਪਾਂ ਵਾਪਸੀ ਜਾਵਾਂਗੇ ਉਦੋਂ ਵੀ ਦਿਖਾਊਂਗਾ ਤੁਹਾਨੂੰ। ਆ ਜਾਓ। ਖਾਣ ਨੂੰ ਵਰਤਦੇ ਜਿਹਨੂੰ, ਸਬਜ਼ੀ ਸੁਬਜ਼ੀ ਬਣਾਉਂਦੇ ਜਿਹਦੀ, ਇਦਾਂ ਦੀ ਕੋਈ ਚੀਜ਼ ਹੈਗੀ ਇੱਥੇ?
ਇੱਦਾਂ ਦੀ ਜੀ, ਇੱਦਾਂ ਦੇ ਕਚਨਾਰ ਵਿੱਚ ਚੱਲਦੇ ਰਹਿੰਦੇ ਫਲ ਜੀ, ਕਚਨਾਰ ਹੋ ਗਈ, ਲਸੂੜੇ ਹੋ ਗਏ ਜੀ, ਇੱਦਾਂ ਦੀਆਂ ਚੀਜ਼ਾਂ ਇਹ ਚੱਲਦੇ ਰਹਿੰਦੇ।
ਹਾਂ, ਅੱਛਾ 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 ਅੱਛਾ, ਚੱਲਦੀਆਂ ਰਹਿੰਦੀਆਂ।
ਹਾਂਜੀ, ਖੁੰਬਾਂ ਵਗੈਰਾ।
ਅੱਛਾ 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 ਅੱਛਾ, ਤੇ ਠੀਕ ਆ ਠੀਕ ਆ, ਉਹ ਤਾਂ ਤੁਸੀਂ ਦੱਸਿਆ।
ਹਾਂਜੀ ਹਾਂਜੀ।
ਹਾਂ,
ਕਰੇਲੇ, ਜੰਗਲੀ ਕਰੇਲੇ। ਆਹ ਇਹ ਕਬੀਲਾ ਜੀ, ਆਹ ਦੇਖੋ ਇਹ ਲੱਗੇ ਆ ਫਲ। ਆਹ ਜਿਹੜਾ ਕਾਂਬਲ।
ਕੰਬਲ,
ਹਾਂਜੀ, ਕਾਂਬਲ, ਆਹ ਦੇਖੋ ਕਾਂਬਲ।
ਇਹ ਕਿਸ ਕੰਮ ਆਉਂਦੇ ਕੰਬਲ?
ਇਹ ਦਵਾਈਆਂ ਦੁਈਆਂ 'ਚ ਨਹੀਂ ਖਾਏ, ਦਵਾਈਆਂ 'ਚ ਪੈਂਦੇ ਆ।
ਆਹ ਦੇਖ ਲਓ।
ਕਬੀਲਾ ਬਣਦਾ ਇਹਦਾ ਜੀ, ਕਬੀਲਾ ਕਹਿੰਦੇ ਆ ਇਹਨੂੰ, ਕਬੀਲਾ।
ਹਾਂਜੀ, ਆਹ ਜਾਣ ਦਿਓ।
ਪੱਤੇ ਖਾ ਸਕਦੇ ਆ?
ਹਾਂਜੀ, ਨਹੀਂ ਨਹੀਂ, ਉਹ ਦਾਤਨ ਦੂਤਨ ਵਗੈਰਾ ਖਾ ਲੈਂਦੇ ਇਹਦੇ।
ਨਹੀਂ ਨਹੀਂ ਨਹੀਂ, ਪੱਤੇ
ਫਲ ਖਾ ਸਕਦੇ ਭਾਜੀ ਕਿ ਨਹੀਂ?
ਆ ਆ ਜੀ।
ਨਹੀਂ, ਫਲ ਨਹੀਂ ਭਾਜੀ, ਮਿੱਠਾ ਨਹੀਂ ਹੁੰਦਾ। ਇਹਨੇ ਵੀ ਤੁਹਾਡਾ ਮੂੰਹ ਖਰਾਬ ਕਰਨਾ, ਮੂੰਹ ਦਾ ਟੇਸਟ ਖਰਾਬ ਕਰਨਾ।
ਨਹੀਂ, ਉਵੇਂ ਨੁਕਸਾਨ ਤਾਂ ਨਹੀਂ ਖਾਣ ਦਾ?
ਨਹੀਂ, ਨੁਕਸਾਨ ਤਾਂ ਕੋਈ ਨਹੀਂ ਹੁੰਦਾ ਵੈਸੇ, ਦਾਤਨ ਇਹਦੀ ਕਰਦੇ ਰਹਿੰਦੇ ਆ।
ਵੈਸੇ ਮੈਨੂੰ ਇਹ ਗੱਲ ਦੱਸੀ ਸੀ ਬਾਬਾ ਜੀ ਨੇ, ਇਹੀ ਦੱਸਿਆ ਕਿ ਕੁਝ ਵੀ ਆਪਣੀ ਮਰਜ਼ੀ ਨਾਲ ਤੋੜ ਕੇ ਕਦੇ ਨਾ ਖਾਓ, ਕੀ ਪਤਾ ਕਿੱਦਾਂ ਦਾ ਕੀ।
ਹਾਂਜੀ ਹਾਂਜੀ ਹਾਂਜੀ, ਜਿਸ ਚੀਜ਼ ਦਾ ਟੇਸਟ ਅਸੀਂ ਚੈੱਕ ਨਹੀਂ ਕੀਤਾ ਉਹਨੂੰ ਖਾਣਾ ਨਹੀਂ ਚਾਹੀਦਾ।
ਹਾਂ, ਕੰਬਲ ਹੈ।
ਹਾਂਜੀ
ਉਹ ਆ ਗਈ ਉੱਪਰ ਆ ਤਾਂ ਉਹ ਆ ਤੁਹਾਡਾ ਗੁੱਲਰ।
ਹਾਂਜੀ। ਗੁੱਲਰ ਨਹੀਂ ਇਹ ਹੈਗਾ, ਇਹਨੂੰ ਕਹਿੰਦੇ ਅਸੀਂ ਤੂਤ ਜੀ,
ਓਏ ਭਾਜੀ, ਇਹ ਤਾਂ ਓਏ ਉਹ ਤਾਂ ਨਹੀਂ,
ਅਮਰੀਕਨ ਤੂਤ ਕਹਿੰਦੇ ਆ ਇਹਨੂੰ ਅਸੀਂ ਜੀ।
ਇਹਦੇ ਡਾਣੇ ਨੂੰ ਨਹੀਂ ਲੱਗਦੇ ਇਹ?
ਹਾਂਜੀ,
ਇਹ ਉਹ ਤਾਂ ਨਹੀਂ ਕਿਤੇ ਫਗੂੜੀ ਜਿਹੜੀ ਅੱਜ ਕੱਲ ਮੈਂ ਦਿਖਾ ਰਿਹਾ ਨੈਟ ਤੇ, ਜਿਹਨੂੰ ਦੇਸੀ ਅੰਜੀਰ ਵੀ ਕਹਿੰਦੇ ਆ?
ਫੰਗੂੜੀ ਹੈ ਨਹੀਂ, ਫੰਗੂੜੀ ਦੇ ਪੱਤੇ ਵੀ ਇਦਾਂ ਦੇ ਹੀ ਹੁੰਦੇ।
ਇਹ ਹੈ ਕੀ ਇਹ?
ਇੱਕ ਇਹਨੂੰ ਕਹਿੰਦੇ ਅਮਰੀਕਨ ਤੂਤ ਜੀ ਅਸੀਂ।
ਅਮਰੀਕਨ ਤੂਤ।
ਹਾਂਜੀ ਹਾਂਜੀ, ਅਮਰੀਕਨ ਤੂਤ।
ਤੇ ਇਹਦੇ ਕਿਸੇ ਕੰਮ ਆਉਂਦੀਆਂ ਗੋਲਾਂ ਜੀਆਂ ਲੱਗੀਆਂ ਜਿਹੜੇ ਨੂੰ ਤੂਤੀਆਂ ਕਹਿ ਲਓ ਜਾਂ
ਤੂਤੀਆਂ ਇੱਦਾਂ ਹੀ ਆ ਜੀ, ਇਹ ਕਿਸੇ ਹੱਦ ਤੱਕ ਇਹਦੀ ਇਸਤੇਮਾਲ ਕੀਤੀ ਨਹੀਂ, ਵਰਤੀ ਨਹੀਂ।
ਵਰਤੀਆਂ ਨਹੀਂ ਹੈ?
ਐਵੇਂ ਤੁਹਾਨੂੰ ਗਲਤ ਗੱਲ ਕਹਿ ਦਈਏ ਜੀ।
ਅੱਛਾ ਜੀ,
ਠੀਕ ਹੈ। ਨਹੀਂ, ਜਿਹੜੀ ਜਿਹੜੀ ਚੀਜ਼ ਬਾਰੇ ਮੈਨੂੰ ਪਤਾ।
ਹਾਂ, ਨਹੀਂ ਨਹੀਂ, ਸਹੀ ਕਿਹਾ ਤੁਸੀਂ, ਵਧੀਆ ਕਿਹਾ, ਗੱਲ ਕੀਤੀ ਜੀ।
ਹਾਂਜੀ,
ਚਲੋ ਲਓ ਜੀ, ਕੰਢੀ ਦੇ ਇਲਾਕੇ ਘੁੰਮ ਰਹੇ ਆ, Lower Shivalik Foothills.
ਆ ਕੀ ਆ ਜੀ ਉੱਪਰ?
ਇਹ ਵੀ ਉਹੀ ਜਿਹੜਾ ਪਿੱਛੇ ਦੇਖਿਆ ਨਾ ਅਸੀਂ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ, ਆ ਬਾਤਾਂ। ਮੈਂ ਤੁਹਾਨੂੰ ਗੱਲ ਦੱਸਾਂ
ਇਹ ਲਸੂੜੇ ਦਾ ਪੇੜ ਹੈ ਜੀ। ਆਹ ਛੋਟੇ ਛੋਟੇ ਲੱਗਣੇ ਚਾਲੂ ਹੋ ਗਏ ਲਸੂੜੇ ਹੁਣ।
ਇੱਕ ਮਿੰਟ ਰੁਕ ਜਾਓ। ਪਰ ਲਸੂੜਾ ਜੀ, ਲਸੂੜਾ ਆ ਕਹਿੰਦੇ ਮਾੜੇ ਮਾੜੇ।
ਲੱਗੇ ਭਾਜੀ
ਛੋਟੇ ਛੋਟੇ ਲੱਗਣੇ ਚਾਲੂ ਹੋ ਗਏ ਹੁਣ ਫਲ ਦੇ।
ਇਹ ਕਿੱਥੇ ਆ?
ਆਹ ਦੇਖੋ ਛੋਟੇ ਛੋਟੇ, ਉਹ ਦੇਖੋ।
ਦੀਦਾ ਹੀ ਨਹੀਂ ਓਏ।
ਇੱਕ ਗੱਲ ਦੱਸਾਂ ਤਾਂ ਸ਼ਤੂਤ ਲੱਗਦੇ,
ਹਾਂਜੀ,
ਲਸੂੜਾ
ਸ਼ਤੂਤ ਲੱਗਦੇ।
ਤੂਤੀਆਂ ਲੱਗਦੀਆਂ ਸੀਗੀਆਂ, ਪਰ ਮੁੰਕੀ ਨਹੀਂ ਛੱਡਦੇ ਭਾਜੀ।
ਬਾਈ ਜੀ ਕਿੱਥੇ ਆ ਲਸੂੜੇ ਦੇ?
ਉਹ ਦੇਖੋ, ਉਹ ਦੇਖੋ ਛੋਟੇ ਛੋਟੇ।
ਆਹ ਹੈਗੇ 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 ਹੈਗੇ, ਆਹੋ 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 ਹੈਗੇ ਹੈਗੇ।
ਹਾਂਜੀ, ਫਲ ਫਲ।
ਉਹ ਤੇ ਨਿੱਕੇ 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 ਐਵੇਂ ਜਿੱਦਾਂ ਟਕਾਨੂੰ
ਫਲ ਪਿਆ ਏ।
ਹਾਂਜੀ, ਨਿੱਕੇ ਨੇ।
ਜਾਂਦੇ ਹੁੰਦੇ ਨਿੱਕੇ ਨਿੱਕੇ
ਹਾਂਜੀ ਹਾਂਜੀ।
ਹਾਂ ਹਾਂ।
ਇਹ ਹੈ ਭਾਈ ਸਤੂਤ ਜੀ, ਆ ਦੇਖੋ।
ਲਸੂੜੇ ਲੱਗਣੇ ਸ਼ੁਰੂ ਹੋਏ ਆ। ਤੂੰ ਤੇੜਾ ਲੱਭਦਾ ਹੀ ਤੁਸੀਂ ਆ।
ਹਾਂਜੀ ਹਾਂਜੀ।
ਭਾਜੀ ਥੱਲੇ ਮੈਦਾਨ ਦੇਖੋ ਕਿੰਨਾ ਵਧੀਆ ਲੱਗਦਾ।
ਹੂੰ।
ਆਹ ਦੇ,
ਖੇਤ ਹੈ ਬੰਦਿਆਂ ਦੇ ਤੇ।
ਆਹੋ ਨਹੀਂ ਇਹ ਤਾਂ ਕਿਸੇ ਦੇ ਹੈਗੇ ਆ, ਨੋ ਡਾਊਟ।
ਹਾਂਜੀ ਹਾਂਜੀ।
ਆ ਉਹ ਜਿਹੜੇ ਸਾਡੇ ਉੱਤੇ ਚੜ ਰਹੀ ਆ ਤੇ ਆਹ ਦੇਖੋ, ਆਹ ਦੇ ਐਦਾਂ ਹੀ ਲਟਕੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਜਾਲਾ ਬਣਾ ਕੇ ਥੱਲੇ ਉਤਰਦੇ ਆ।
ਇਹ ਜਾਲਾ ਇਹ ਬਣਾਉਂਦੇ ਨਹੀਂ, ਇਹ ਫਸੇ ਹੋਣੇ ਆ,
ਹਾਂਜੀ ਇਹ। ਹਾਂਜੀ ਹਾਂਜੀ। ਨਹੀਂ ਫਸੇ ਨਹੀਂ ਇਹ, ਇਹਦੀ ਜਾਲਾ।
ਇਹੀ ਬਣਾਉਂਦੇ ਆ।
ਹਾਂਜੀ, ਉੱਪਰੋਂ ਜਾਲਾ ਇੱਦਾਂ ਹੀ ਤਿਆਰ ਕਰਦੇ ਆ ਇਹ।
ਉਹ ਮੈਂ ਸੋਚੀ ਜਾਂਦਾ ਸੀ ਰਸਤੇ 'ਚ, ਮੈਂ ਕਿਹਾ ਵਧੀ ਕਿੱਦਾਂ ਜਾਂਦਾ ਜਾਲਾ ਥੱਲੇ ਨੂੰ ਹੌਲੀ ਹੌਲੀ ਹੌਲੀ, ਮੈਂ ਕਿਹਾ ਥੱਲੇ ਭਾਰ ਨਾ ਵੱਧਦਾ।
ਹਾਂਜੀ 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 ਹਾਂਜੀ। ਬਾਲ ਦੀ ਤਰ੍ਹਾਂ ਹੁੰਦੇ ਆ, ਪਤਾ ਹੀ ਨਹੀਂ ਲੱਗਦਾ।
ਪੰਗਾ ਕੀ ਆ, ਉਹਨੇ ਘਰ ਬਣਾਇਆ, ਤੁਸੀਂ ਰਾਹ ਚ ਆ ਗਏ, ਚੜ ਗਿਆ ਤੁਹਾਡੇ ਤੇ।
ਆਹ ਦੇਖੋ ਫਲੀਆਂ, ਜਿਹੜਾ ਤੁਹਾਨੂੰ ਦਰਖਤ ਦੱਸਦਾ ਸੀਗਾ, ਇਹ ਫਲੀਆਂ ਲੱਗੀਆਂ।
ਕਿੱਥੇ?
ਆਹ ਫਲੀਆਂ ਲੱਗੀਆਂ ਅਲੀ ਦੀਆਂ।
ਉਹ ਇਹ ਤਾਂ ਉਹ ਆ, ਉਹ ਭਾਜੀ ਇਹ ਤਾਂ ਉਹ ਆ ਅਲੀ ਥੋੜੀ ਇਹ।
ਹਾਂਜੀ,
ਉਹ ਕੀ ਕਹਿੰਦੇ ਇਹਨੂੰ, ਉਹ ਇਹਨੂੰ ਫੁੱਲ ਲੱਗਦੇ ਸੋਹਣੇ ਸੋਹਣੇ, ਪੀਲੇ ਪੀਲੇ ਫੁੱਲ ਲੱਗਦੇ, ਅਮਲਤਾਸ ਯਾਰ।
ਅਲੀ ਆ, ਅਸੀਂ ਅਲੀ ਕਹਿੰਦੇ ਨੇ। ਹਾਂਜੀ ਹਾਂਜੀ ਹਾਂਜੀ, ਪੀਲੇ ਪੀਲੇ। ਹਾਂਜੀ ਹਾਂਜੀ
ਅੱਛਾ ਹੁਣ ਪਤਾ ਲੱਗਾ ਤੁਸੀਂ ਅਮਲਤਾਸ ਨੂੰ ਅਲੀ ਕਹਿੰਦੇ ਆ।
ਹਾਂਜੀ, ਆਹ ਅਲੀ ਕਹਿੰਦੇ ਅਸੀਂ।
ਆਹ ਦੇਖੋ ਜਿਹੜੀ ਇਹਦੀਆਂ ਤੁਸੀਂ ਫਲੀਆਂ ਦਾ ਕੀ ਬਣਾਉਂਦੇ ਆ?
ਫਲੀਆਂ ਦੇ ਸ਼ਹਿਰ ਹੀ ਵਿਕਦੀਆਂ ਜੀ, ਸ਼ਹਿਰ ਵਿਕਦੀਆਂ ਇਹ।
ਹਾਂਜੀ, ਇਹ ਵਿਕਦੀਆਂ ਆ?
ਹਾਂਜੀ ਹਾਂਜੀ।
ਸਬਜ਼ੀ ਬਣਦੀ ਇਹਦੀ?
ਸਬਜ਼ੀ ਨਹੀਂ, ਦਵਾਈਆਂ 'ਚ ਪੈਂਦੀ ਹੈ ਇਹ।
ਦਵਾਈਆਂ 'ਚ ਪੈਂਦਾ ਉਹ, ਇਹੀ ਦਵਾਈਆਂ 'ਚ ਹੀ ਕਹਿੰਦੇ ਸਾਰੇ।
ਹਾਂਜੀ ਹਾਂਜੀ ਹਾਂਜੀ।
ਇਹਦੇ ਅੰਦਰੋਂ ਨਾ ਇਹਨੂੰ ਤੋੜ ਕੇ ਗੁੱਦਾ ਜਿਹਾ ਨਿਕਲਦਾ ਇੱਕ ਪੀਲਾ ਪੀਲਾ।
ਹਾਂਜੀ, ਗੁੱਦਾ ਜਿਹਾ ਨਿਕਲਦਾ। ਹਾਂਜੀ ਹਾਂਜੀ।
ਹਾਂ
ਅੱਛਾ ਅਮਲਤਾਸ ਆ ਇਹ, ਅਮਲਤਾਸ।
ਯਾਰ, ਇਹਨਾਂ ਦਾ ਹੀ ਘਰ ਆ ਇਹ।
ਅਮਲਤਾਸ ਦੇ ਬੂਟੇ ਭਾਜੀ ਸਜਾਵਟ ਲਈ ਲੋਕਾਂ ਨੇ ਬਹੁਤ ਲਾਏ ਹੋ ਆ।
ਹਾਂਜੀ ਹਾਂਜੀ, ਵਧੀਆ ਚੀਜ਼ ਹੈ ਇਹ।
ਹਾਂ ਫੁੱਲ ਫੁੱਲ ਬਹੁਤ ਸੋਹਣੇ ਲੱਗਦੇ, ਪੀਲੇ ਪੀਲੇ ਫੁੱਲ ਹੁੰਦੇ ਆ।
ਹਾਂਜੀ, ਪੀਲੇ ਫੁੱਲ ਬਹੁਤ।
ਹਾਂ
ਇਹਨਾਂ ਦਾ ਪੰਗਾ ਪਤਾ ਕੀ, ਇਹਨਾਂ ਰਜਿਸਟਰੀ ਨਹੀਂ ਕਰਾਈ ਹੋਈ ਇਹ ਕੁਛ।
ਆਹ ਕਾਹਦਾ ਹੈ ਬੂਝਾ ਜਿਹਾ?
ਇਹ ਉਹੀ ਕਾਂਵਲ ਹੈ ਜੀ।
ਕਾਂਵਲ। ਅੱਛਾ ਆ ਜਾਓ, ਆਓ ਜੀ।
ਹਾਂਜੀ। ਇਹ ਹੈ ਕਚਨਾਰ ਦਾ ਦਰਖਤ ਜੀ, ਆਹ ਲੱਗੇ ਆ ਫੁੱਲ।
ਆਹ ਵਾਲਾ,
ਹਾਂਜੀ, ਇਹ ਕਚਨਾਰ ਹੈ।
ਆਹੋ ਆਹ ਹੈ।
ਹਾਂਜੀ ਹਾਂਜੀ, ਕਚਨਾਰ ਹੈ।
ਇਹਦਾ ਕੀ ਕਰਦੇ ਕਚਨਾਰ? ਅੱਛਾ
ਇਹਦਾ ਸਬਜ਼ੀ ਬਣ ਜਾਂਦੀ, ਰਾਇਤਾ ਵੀ ਬਣ ਜਾਂਦਾ।
ਭਾਈ ਜੀ ਆਹ ਤੁਹਾਡੀ ਆ ਗਈ ਕਚਨਾਰ। ਆਹ ਦੇਖੋ ਜਿਹਨੂੰ ਫੁੱਲ ਲੱਗੇ ਆ।
ਆਹੋ, ਇਹ ਸਬਜ਼ੀ ਬਣਦੀ ਹੈ ਫੁੱਲਾਂ ਦੀ,
ਚਿੱਟੇ ਚਿੱਟੇ। ਹਾਂਜੀ।
ਹੈਂ
ਫੁੱਲਾਂ ਦੀ ਸਬਜ਼ੀ ਬਣਦੀ ਹੈ।
ਉਹ ਦੇਖੋ ਇੱਕ ਕਚਨਾਰ ਉਹ ਹੈ, ਉਹ ਦੇਖੋ, ਉਹ ਦੇਖੋ,
ਹਾਂਜੀ ਆਹ ਆ ਹੈ ਕਿਹੜਾ? ਇੱਕ ਮਿੰਟ,
ਉਹ ਦੇਖੋ ਜੀ।
ਉਹ ਕਿੰਨੇ ਫੁੱਲ ਲੱਗੇ ਦੇਖੋ।
ਹਾਂਜੀ।
ਆਹ ਰਸਤਾ ਦੇਖੋ, ਨਾਲੇ ਆਫ ਰੋਡ ਡਰਾਈਵਿੰਗ ਕਰੋ, ਨਜ਼ਾਰੇ ਲਓ ਇੱਥੇ।
ਇਹ ਚੋੜ ਹੀ ਆ।
ਹਾਂਜੀ ਹਾਂਜੀ।
ਹਨਾ, ਪਾਣੀ ਪੂਣੀ ਆਉਂਦਾ ਹੋਣਾ ਇੱਥੇ?
ਨਹੀਂ, ਜਦੋਂ ਬਾਰਿਸ਼ ਬੁਰਸ਼ ਪੈਂਦੀ ਤਾਂ ਹੀ ਆ ਮਾੜਾ ਮੋਟਾ।
ਆਹ ਲਓ ਜੀ, ਪਹਿਲਾਂ ਕਚਨਾਰ ਦੇਖ ਲਈਏ ਭਾਜੀ।
ਹਾਂਜੀ, ਇਹ ਖੱਟੇ ਦਾ ਪੇੜ ਆ ਜੀ।
ਇਹ ਤੁਸੀਂ ਕੀ ਕਹਿੰਦੇ ਸੀ ਭਾਜੀ?
ਗਲਗਲ ਜਿਹਨੂੰ ਕਹਿੰਦੇ ਅਸੀਂ, ਕਚਨਾਰ ਕਹਿੰਦੇ ਆ ਜੀ ਅਸੀਂ ਇਹਨੂੰ।
ਕਚਨਾਰ? ਨਹੀਂ ਨਹੀਂ, ਕਚਨਾਰ ਪੈਂਦਾ ਕਾਚਾ, ਇਹ ਕੀ ਬਣਦਾ ਇਹਦਾ?
ਇਹਦਾ ਰਾਇਤਾ ਬਣਦਾ, ਸਬਜ਼ੀ ਬਣਦੀ ਹੈ ਜੀ।
ਰਾਇਤਾ ਫੁੱਲਾਂ ਦਾ?
ਹਾਂਜੀ, ਜਾਂ ਬਾਇਲ ਕਰਕੇ ਸਬਜ਼ੀ ਵੀ ਬਾਇਲ ਕਰਕੇ।
ਅੱਛਾ, ਬੋਇਲ ਕਰਕੇ ਹਨਾ?
ਹਾਂਜੀ, ਬਾਇਲ ਕਰਕੇ ਤੇ ਇਹਨੂੰ ਜਿੱਦਾਂ ਸਬਜ਼ੀ ਨੂੰ ਤੜਕਾ ਲਾਉਂਦੇ ਇੱਦਾਂ।
ਨਹੀਂ, ਫੁੱਲਾਂ ਦਾ ਸਿਰਫ।
ਹਾਂਜੀ ਹਾਂਜੀ, ਫੁੱਲਾਂ ਦਾ।
ਇਹ ਕੁਦਰਤੀ ਲੱਗਿਆ ਕਿ ਲਾਇਆ ਕਿਸੇ ਨੇ?
ਇਹ ਕੁਦਰਤੀ ਲੱਗੀ ਹੈ ਜੀ, ਇਹਦੀ
ਆਹ ਦੇਖ ਲਓ।
ਕੁਦਰਤ ਦੀ ਦੇਣ ਆ ਜੀ।
ਹੋਰ ਤੁਸੀਂ ਕਿਹੜੇ ਕਹਿੰਦੇ ਸੀ ਨਾਲ? ਇੱਕ ਤਾਂ ਕਚਨਾਰ ਹੋ ਗਿਆ।
ਹਾਂਜੀ, ਤੇ ਗਲਗਲ ਦਾ ਪੇੜ ਆਹ ਹੈ ਜੀ।
ਅੱਛਾ ਜੀ, ਆਹ ਕਿਹੜਾ ਵਾਲਾ?
ਹਾਂਜੀ, ਇਹ ਗਲਗਲ ਹੈ। ਹਾਂਜੀ ਹਾਂਜੀ, ਗਲਗਲ ਹੈ। ਇਹ ਸੰਤਰਾ।
ਆਹ ਸੰਤਰਾ ਆ, ਹਾਂ
ਹਾਂਜੀ,
ਠੀਕ ਆ।
ਇਹ ਉਸ ਵੇਲੇ ਭਾਜੀ 50,000 ਦੀ ਸਾਰੀ ਜ਼ਮੀਨ ਵਿਕੀ ਹੈ।
ਇਹ ਵਾਲੀ ਕਿੱਦਾਂ?
ਹਾਂਜੀ ਹਾਂਜੀ, 50,000 ਦੀ ਜ਼ਮੀਨ ਸਰ ਹੁਣੀ ਕਨਾਲ ਦੇ ਉੱਪਰ ਹੀ ਹੋਣੀ ਹੈ।
ਕਿੰਨੀ ਜਗ੍ਹਾ ਹੈ? ਕਨਾਲ।
ਹਾਂਜੀ,
ਦੱਸੋ ਯਾਰ।
ਉਧਰ ਢੇਰ ਦੇਖਿਆ ਸ਼ਹਿਰ ਦਾ ਕਿੱਦਾਂ ਲੱਗਿਆ।
ਤੇ ਮਹਾਰਾਜ ਜਦ ਦਿਨ ਸਫੇਦੇ ਤਿਆਰ ਹੋਣੇ, 2-3 ਲੱਖ ਦੇ ਸਫੇਦੇ ਵਿਕ ਜਾਣੇ ਆ।
ਆਹੋ।
ਆਹੋ, 4 ਲੱਖ ਰੁਪਏ ਕਿੱਲਾ ਹੋ ਗਿਆ।
ਜ਼ਮੀਨ ਫੇਰ। ਹਾਂਜੀ,
ਅੱਛਾ, ਜੇ ਇੱਥੇ ਜਗ੍ਹਾ ਲੈਣੀ ਹੋਵੇ ਤੁਸੀਂ ਦਵਾ ਦੋਗੇ?
ਕੋਈ ਗੱਲ ਨਹੀਂ, ਮੇਲ ਕਰਾ ਦੇਂਗੇ ਤੁਹਾਨੂੰ ਕਿੱਦਾਂ ਦੀ ਚਾਹੀਦੀ ਹੈ ਜਗ੍ਹਾ, ਉਹਦੇ ਹਿਸਾਬ ਨਾਲ।
ਅੱਛਾ ਠੀਕ ਆ, ਠੀਕ ਆ, ਆਹੋ ਠੀਕ ਆ, ਠੀਕ ਆ।
ਜਿਹੜੇ ਪ੍ਰੋਪਰਟੀ ਡੀਲਰ ਦਾ ਕੰਮ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ
ਨਹੀਂ, ਇਹ ਫਿਰ ਇਹ ਪਾਣੀ ਪੂਣੀ ਨੂੰ ਦਿੰਦੇ ਆ ਕਿ ਆਪਣੇ ਆਪ ਮੀਂਹ ਮੂੰਹ ਨਾਲ ਹੋਈ ਜਾਂਦੇ?
ਆਪਣੇ ਆਪ ਹੀ ਮੀਂਹ ਮੂੰਹ ਨਾਲ ਹੀ ਹੁੰਦੇ ਰਹਿੰਦੇ ਆ ਇਹ।
ਅੱਛਾ, ਇੱਥੇ ਕੋਈ ਪਾਣੀ ਦੇ ਇਦਾਂ ਦੇ ਸੋਮੇ ਹੈਗੇ ਕਿ ਜਿੱਦਾਂ ਬੋਰ ਕਰੋ ਆਪੇ ਪਾਣੀ ਮਤਲਬ ਕਿ ਆਉਂਦਾ ਹੀ ਰਵੇ, ਹੈਗਾ ਕੁਛ ਇਦਾਂ ਦਾ?
ਉਹ ਤਾਂ ਬਹੇੜੇ ਆ ਜੀ, ਜਿਹੜਾ ਵਾਟਰ ਸਪਲਾਈ।
ਨਹੀਂ, ਆਪੇ ਹੀ ਪਾਣੀ ਆਉਂਦਾ ਰਵੇ ਆਪੇ ਹੀ ਹੈਗਾ ਆ ਬੇਹੜੇ।
ਹਾਂਜੀ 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 ਹਾਂਜੀ, ਬਹੇੜੇ। ਜਾਂ ਤੁਹਾਨੂੰ ਉੱਧਰ ਮਿਲਣਾ ਕਮਾਈ ਦੇਵੀ ਵਾਲੇ ਪਾਸੇ ਮਿਲਣਾ ਜੀ।
ਬਸ ਹੁਣ ਖੱਡ ਸ਼ੁਰੂ ਹੋ ਜਾਣੀ ਆ।
ਹਾਂਜੀ ਹਾਂਜੀ।
ਆਹ ਕਾਹਦਾ ਆ? ਚੀਲ ਹੀ ਆ? ਆਹੋ ਚੀਲ।
ਨਹੀਂ, ਸਰਵਰ ਦਰਖਤ ਦਾ, ਸਿਲਵਰ ਦਰਖਤ ਹੁੰਦਾ।
ਕਿਹੜਾ? ਅੱਛਾ ਸਿਲਵਰ ਹੁੰਦਾ, ਹਾਂ ਸਿਲਵਰ, ਹਾਂ ਲਾਉਂਦੇ ਆ ਡਿਜ਼ਾਈਨ ਲਈ।
ਹਾਂਜੀ ਹਾਂਜੀ
ਠੀਕ ਆ, ਠੀਕ ਆ, ਠੀਕ ਆ, ਸਿਲਵਰ ਲਾਉਂਦੇ ਆ, ਸਹੀ ਕਿਹਾ ਤੁਸੀਂ।
ਹਾਂਜੀ ਹਾਂਜੀ
ਇਹ ਸਿਰਫ ਸ਼ੋਅ ਨੂੰ ਆ, ਹੈ ਨਾ, ਇਹਦੇ ਕੋਈ ਗੁਣ ਨਹੀਂ ਹੈਗੇ।
ਹਾਂਜੀ ਹਾਂਜੀ ਹਾਂਜੀ। ਇਹ ਸਕੂਲ ਆ ਗਿਆ ਜੀ, ਪ੍ਰਾਇਮਰੀ ਸਕੂਲ
ਹਾਂਜੀ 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 ਹਾਂਜੀ, ਇੱਕ ਮਿੰਟ। ਅੱਛਾ ਜੀ, ਹਾਂ ਹਾਂ ਹਾਂ, ਖੁਸ਼ਬੂ ਬੜੀ ਵਧੀਆ ਆਈ ਆ।
ਪਟਿਆਲ ਦਾ। ਹਾਂਜੀ
ਆ government elementary smart school Patiala, Hoshiarpur 1B।
ਹਾਂਜੀ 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 ਹਾਂਜੀ
ਲਓ ਬਹੁਤ ਸੋਹਣਾ ਲੱਗਾ ਇੱਥੇ ਸਕੂਲ ਹੈਗਾ ਆ।
ਹਾਂਜੀ ਹਾਂਜੀ
ਦੇਖ ਲਓ ਅੰਦਰ ਤੁਸੀਂ ਕਹਿੰਦੇ ਖਜੂਰਾਂ ਲੱਗੀਆਂ ਨਾ ਵਧੀਆ, ਦੇਖ ਲਓ ਕਿਆ ਨਜ਼ਾਰੇ ਆ। ਇੱਥੇ ਕੁਛ ਇੱਕ ਸਾਊਂਡ ਸੁਣਾਈ ਦੇ ਰਹੀ ਆ, ਕਾਦੀ ਦੱਸੋ? ਆ ਮਖੀਲ ਦੇਖੋ ਕਿੰਨਾ ਆ, ਮਤਲਬ ਛੇੜ ਤਾਂ ਨਹੀਂ ਪਿਆ ਕਿਤੇ?
ਡੱਬੇ ਰੱਖੇ ਆ ਇੱਥੇ।
ਛੇੜ ਤਾਂ ਨਹੀਂ ਪਿਆ?
ਪੜਦਾ ਨਹੀਂ, ਡੱਬੇ ਰੱਖੇ ਆ ਭਾਜੀ।
ਹਾਂ
ਮੈਂ ਪਤਾ ਕੁਛ ਨਹੀਂ ਮਖਲੀ ਦੇ
ਦੇਖੋ
ਆਹ ਨਾਲ ਹੀ ਆ।
ਲੱਗਦਾ ਪੰਜਾਬ। ਆਹ ਦੇਖੋ ਖਜੂਰਾਂ, ਇਹ ਮੈਨੂੰ ਖਜੂਰਾਂ ਇੱਥੇ ਦੀ ਨਹੀਂ, ਬਾਹਰੋਂ ਲਿਆ ਕੇ ਲਾਈਆਂ ਆ।
ਹਾਂਜੀ, ਬਾਹਰੋਂ ਲਿਆ ਕੇ। ਇਹ ਕੇਲੇ ਦੇ ਦਰਖਤ ਹੈ ਜੀ।
ਆਹ ਉਹ ਕੇਲੇ ਆ। ਹਾਂ
ਖਜੂਰ ਵੈਸੇ ਨੇਟਿਵ ਹੈਗੀ ਇੱਥੇ? ਦੇਸੀ ਖਜੂਰ ਹੈਗੀ ਇੱਥੇ?
ਹਾਂਜੀ ਹਾਂਜੀ, ਇੱਥੇ ਖਜੂਰ ਹੈ ਨਾ, ਸਾਹਮਣੇ ਖਜੂਰ ਹੈ।
ਉਹ ਜਿਹੜਾ ਪਿੱਛੇ ਸਕੂਲ ਛੱਡ ਕੇ ਆਏ ਆਪਾਂ।
ਹਾਂਜੀ ਹਾਂਜੀ ਹਾਂਜੀ, ਜਿੰਨੇ ਕੁ ਭਾਈ ਸਾਡੇ ਕੋਲ ਹੈਗੇ ਅਸੀਂ, ਹਾਂਜੀ ਹਾਂਜੀ, ਜਿੰਨੇ ਕੁ ਸਾਨੂੰ ਪਤਾ ਜਿਸ ਚੀਜ਼ ਦਾ, ਅਸੀਂ ਉਨੇ ਕੁ
ਭਾਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਦਿਲੋਂ ਦਿਲੋਂ ਧੰਨਵਾਦ, ਐਵੇਂ ਨਹੀਂ ਕਿ ਉੱਪਰ ਉੱਪਰ ਵਾਲੀ ਗੱਲ, ਦਿਲੋਂ। ਹਾਂ ਨਹੀਂ ਨਹੀਂ, ਬਹੁਤ ਵਧੀਆ
ਨਹੀਂ ਕਿਤੇ ਮੇਲ ਬਣਿਆ ਹੋਣਾ, ਟਾਈਮ ਟੂਮ ਸੈੱਟ ਕੀਤਾ ਹੋਣਾ ਰੱਬ ਨੇ।
ਠੀਕ ਹੈ। ਨਹੀਂ ਜੀ,
ਪੂਰਾ। ਮੈਂ ਕਿਹਾ ਲੱਕੜਾਂ ਵੱਢ ਕੇ ਉਸੇ ਟਾਈਮ ਤੇ ਖੜਨਾ, ਆ ਕੇ ਆਪਾਂ ਪਿੱਛੇ ਰੁਕਣਾ, ਦੇਖਣਾ ਉੱਥੇ।
ਹਾਂਜੀ, ਚਲੋ ਜੀ, ਇੱਦਾਂ ਹੀ
ਚਲੋ ਆ ਜਾਓ ਯਾਰ,
ਜਿਹੜੀ ਫਿਲਮਾਂ ਦੇ ਵਿੱਚ ਫਲੈਸ਼ਬੈਕ ਨਹੀਂ ਹੁੰਦਾ, ਉਹ ਚੀਜ਼ ਹੈ।
ਬਸ ਬਸ ਬਸ, ਚਲੋ ਆ ਜਾਓ ਜੀ।
ਉੱਦੇ ਹੈ।
ਕਿੱਧਰ ਨੂੰ ਜਾਣਾ ਭਾਜੀ ਆਪਾਂ?
ਤੁਸੀਂ ਤਾਂ ਸਿੱਧੇ ਜਾਣਾ ਜੀ ਹੁਣ,
ਇੱਕ ਮਿੰਟ ਹੋ ਜਾਓ, ਇੱਕ ਮਿੰਟ ਹੋ ਜਾਓ।
ਸਾਡਾ ਘਰ ਤਾਂ ਇਸ ਸਾਈਡ ਹੈ ਜੀ।
ਉਹੀ ਜਗ੍ਹਾ ਤੋਂ ਲੰਘ ਕੇ ਜਾਂਦੇ ਫਿਰ।
ਲਓ ਜੀ, ਇੱਕ ਮਿੰਟ ਹੁਣ ਰੁਕ ਜਾਓ।
ਹਾਂਜੀ,
ਹੁਣ ਦੇਖੋ ਆਪਣੇ ਕੀ ਕਹਿੰਦੇ ਆ, ਇਹ ਕਿੰਨੀ ਦੂਰ ਹੈ ਦੱਸੋ ਮੈਨੂੰ।
ਛੱਡ ਕੇ ਆਈਏ ਘਰ ਇਹਨਾਂ ਨੂੰ?
ਸਾਡਾ ਤਾਂ ਘਰ ਇੱਥੇ ਤਾਂ ਹੈਗਾ ਕੋਈ 1.5 ਕਿਲੋਮੀਟਰ ਹੈ।
ਚਲ ਕੋਈ ਨਹੀਂ, ਛੱਡਿਓ ਨਾ, ਛੱਡਿਓ ਨਾ, ਛੱਡਿਓ ਨਾ।
ਹਾਂਜੀ, ਨਹੀਂ ਕੋਈ ਗੱਲ ਕੋਈ ਨਹੀਂ।
ਨਹੀਂ ਨਹੀਂ ਨਹੀਂ, ਮੈਂ
ਹਾਂਜੀ ਹਾਂਜੀ
ਨਹੀਂ, ਅਸੀਂ ਵੈਸੇ ਘੁੰਮ ਫਿਰ ਆਵਾਂਗੇ।
ਤਾਂ ਪੁੱਛਿਆ ਕਿੰਨੀ ਦੂਰ ਹੈ। ਮੈਂ ਕਿਹਾ ਜੇ 50-100 ਮੀਟਰ ਫਿਰ ਤਾਂ ਕੋਈ ਨਹੀਂ ਹੈ ਨਾ, ਤੇ ਜ਼ਿਆਦਾ ਦੂਰ ਹੈ ਛੱਡਿਆ ਉਹਨੇ ਕੋਈ ਨਹੀਂ।
ਹਾਂਜੀ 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 ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਇੱਦਾਂ ਦੀ।
ਤੇ ਨਹੀਂ ਨਹੀਂ ਨਹੀਂ, ਸਾਨੂੰ ਕੀ ਫਰਕ ਪੈਂਦਾ ਯਾਰ, ਆਪਾਂ ਘੁੰਮਣ ਹੀ ਨਿਕਲੇ ਆ।
ਕੋਈ ਫਰਕ ਨਹੀਂ, ਅਸੀਂ ਤਾਂ ਘੁੰਮਣ ਹੀ ਆਏ ਆ ਜੀ।
ਹਾਂਜੀ ਹਾਂਜੀ ਹਾਂਜੀ
ਹੋਰ ਤੇ ਕੀ ਕਹਿੰਦੇ ਆ, ਇਹ ਜਗ੍ਹਾ ਜਿਹੜੀ ਜਾਂਦੀ ਆ, ਰਸਤਾ ਜਾਂਦਾ ਕੋਟ ਨੂੰ ਜਾਂਦਾ ਹੈ, ਤੇ ਆ ਜਾਂਦਾ ਫਿਰ ਪਟਿਆਲ ਨੂੰ ਇੱਧਰ ਨੂੰ।
ਹਾਂਜੀ ਹਾਂਜੀ ਹਾਂਜੀ।
ਅੱਛਾ ਅੱਛਾ, ਠੀਕ ਆ। ਤੁਸੀਂ ਦੱਸਿਆ ਜੀ
ਭਾਜੀ ਇੱਧਰ ਫਿਰ ਰਸਤਾ ਖਰਾਬ ਹੈ, ਮਿੱਟੀ ਬਹੁਤ ਫੁੱਲੀ ਹੈ।
ਬਾਈਕ ਜਾਊਗਾ ਨਹੀਂ?
ਬਾਈਕ ਜੇ ਇਕੱਲੇ ਸਿੰਗਲ ਬੰਦਾ ਤੇ ਜਾ ਸਕਦਾ ਆਰਾਮ ਨਾਲ, ਜੇ ਅਸੀਂ ਦੋ ਜਾਣੇ ਜਦੋਂ ਸਵਾਰੀ ਕਰੀਏ ਤਾਂ ਫਿਰ ਔਖਾ ਹੋ ਜਾਣਾ।
ਅੱਛਾ ਅੱਛਾ, ਫਿਰ ਕੋਈ ਨਹੀਂ, ਫਿਰ ਰਹਿਣ ਦਿੰਦੇ।
ਕਿੱਥੇ?
ਕਹਿ ਰਹੇ ਉਧਰ ਬਾਈਕ ਨਹੀਂ ਜਾਣਾ ਘਰ ਵੱਲ।
ਇੱਧਰ ਜਾਣੀ ਕਿ ਮਿੱਟੀ ਇੱਦਾਂ ਮਿੱਟੀ ਫੁੱਲੀ ਹੈ ਸਾਰੀ।
ਤੁਹਾਡੇ ਵਾਲੇ ਪਾਸੇ ਨੂੰ? ਅੱਛਾ ਅੱਛਾ ਅੱਛਾ
ਹਾਂਜੀ ਹਾਂਜੀ, ਐਵੇਂ ਫਿਰ ਸਾਡੇ ਇੱਧਰ ਤੇ ਲੈ ਜਾਂਦੇ ਆ, ਪਰ ਤੁਹਾਡੇ ਵਾਸਤੇ ਔਖਾ ਹੋ ਜਾਣਾ।
ਅੱਛਾ ਅੱਛਾ
ਅੱਛਾ ਅੱਛਾ। ਉਹਨੇ ਮੈਂ ਸਿੰਗਲ ਤਾਂ ਗਿਆ, ਮੈਂ ਵੀ ਸ਼ਾਇਦ ਐਂ ਦੀ ਗਿਆ ਆ, ਸਿੰਗਲ ਤਾਂ ਮੈਂ ਗਿਆ ਆ।
ਹਾਂਜੀ ਹਾਂਜੀ ਹਾਂਜੀ, ਸਿੰਗਲ ਦੇ ਬੰਦੇ ਚੱਲ ਜਾਂਦਾ ਆਰਾਮ ਨਾਲ।
ਹਾਂ ਹਾਂ,
ਅਸੀਂ ਕਿਉਂਕਿ ਕੰਮ ਕਰਕੇ ਮੈਂ ਕਿਸੇ ਨਾਲ ਆਉਂਦਾ ਸੀ ਨਾ ਮੋਟਰਸਾਈਕਲ ਤੇ, ਤਾਂ ਮੈਨੂੰ ਇੱਥੇ ਹੀ ਲਾ ਦਿੰਦਾ ਸੀਗਾ ਉਹ।
ਅੱਛਾ ਅੱਛਾ।
ਜਦੋਂ ਸ਼ਾਮਾਂ ਨੂੰ ਉਹਨੇ ਕਹਿਣਾ ਭਰਾਵਾ ਅੱਗੇ ਰਸਤਾ ਖਰਾਬ ਹੈ ਤਾਂ ਜੀ।
ਠੀਕ ਆ ਠੀਕ ਆ। ਨਹੀਂ ਚਲੋ ਠੀਕ ਆ, ਤੁਸੀਂ
ਹਾਂਜੀ ਹਾਂਜੀ, ਪਿੰਡ ਟਾਈਪ ਹੀ ਬਣਿਆ।
ਥੋੜਾ ਇੱਥੇ ਪਿੰਡ ਟਾਈਪ ਬਣਿਆ ਕਿ ਸਿੰਗਲ?
ਹਾਂਜੀ, ਜਦੋਂ ਸਾਡੇ ਮੁਹੱਲੇ ਬਣੇ।
ਏਦਾਂ ਹੀ ਚੜਾਈ ਚੜ੍ਹ ਕੇ ਹੀ ਆ ਉਹ।
ਹਾਂਜੀ ਹਾਂਜੀ, ਪ੍ਰਾਇਮਰੀ ਸਕੂਲ ਦੇ ਕੋਲ ਹੈ ਸਾਡੇ ਘਰ ਜੀ।
ਹਾਂ ਏਦਾਂ ਉਹ ਮੇਰੀ ਵੀਡੀਓ ਮੈਂ ਦੇ ਦੂੰਗਾ ਤੁਹਾਨੂੰ, ਦੇਖਿਓ।
ਚਲੋ ਆਵਾਂਗੇ ਕਿਸੇ।
ਹਾਂਜੀ, ਠੀਕ ਹੈ ਭਾਜੀ, ਠੀਕ ਹੈ, ਕੋਈ ਗੱਲ ਨਹੀਂ, ਠੀਕ ਹੈ ਭਾਜੀ,
ਚੰਗਾ ਭਾਜੀ, thank you ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਮਿਲਾਂਗੇ ਫਿਰ। ਆਪਣਾ ਨੰਬਰ ਤੁਸੀਂ ਦੇ ਦਿੱਤਾ ਭਾਜੀ, WhatsApp ਕਰ ਦਿਓ ਇਹਨਾਂ ਦਾ ਨੰਬਰ ਹੈ ਨਾ ਮੈਨੂੰ ਬਾਅਦ ਵਿੱਚ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹਾਂਜੀ
ਨੈਟਵਰਕ ਚ ਆਉਂਦਾ ਉੱਥੇ ਪੂਰਾ?
ਹਾਂਜੀ, BSNL ਦਾ ਆਉਣਾ ਜੀ, ਹੋਰ ਨਹੀਂ ਕੋਈ ਨੈਟਵਰਕ।
ਹਾਂਜੀ।
ਪੁਦੀਨਾ ਵੱਟ ਲਾ ਯਾਰ ਨੂੰ, ਇਹ ਕੁਦਰਤੀ
ਵਾਹ, ਪੁਦੀਨਾ ਇੱਥੇ ਲੱਗਿਆ? ਫਿਰ ਤਾਂ ਲੈ ਆਣਾ ਭਾਈ, ਪੁਦੀਨਾ ਲੱਗਿਆ ਦੇਖਿਆ ਨਹੀਂ?
ਹੈਂ
ਹਾਂਜੀ, ਉਧਰ ਤੇ ਪੁਦੀਨਾ ਲੱਗਿਆ।
ਕੁਦਰਤੀ ਪੁਦੀਨਾ ਲੱਗਿਆ, ਬਹੁਤ ਵਧੀਆ, ਬਹੁਤ।
ਮਾਲ ਹੈ,
ਦਿਖਾਈਓ ਪਤਾ। ਅਰੇ ਵੱਡਾ ਲੱਗ ਰਿਹਾ
ਹੈਂ,
ਤੇ ਖੁਸ਼ਬੂ ਬਹੁਤ ਆ।
ਦੇਸੀ ਹੈ ਨਾ,
ਹਾਂਜੀ ਹਾਂਜੀ, ਦੇਸੀ।
ਵਾਹ ਜੀ ਵਾਹ,
ਦੇਸੀ ਦਾ ਐਡਾ ਵੱਡਾ ਸਾਈਜ਼ ਹੋ ਜਾਂਦਾ।
ਹਾਂਜੀ,
ਹੋ ਜਾਂਦਾ।
ਉਹ ਵਾਹ।
ਖੁਸ਼ਬੂ ਦੇਖੋ ਭਾਜੀ, ਨਜ਼ਾਰੇ ਦਾ।
ਮੈਂ ਗਿਆ।
ਇਹ ਆ ਅਸਲੀ ਚੀਜ਼ ਜੀ, ਤਾਂ ਵੀ ਲੱਗ ਜਾਣਾ ਇਹਦੀ ਤਾਂ, ਇਹ
ਹਾਂ
ਅੱਛਾ, ਆਹ ਟਾਹਣੀ ਵੀ ਲੱਗ ਜੂਗੀ ਸਿੱਧੀ।
ਟਾਹਣੀ ਲੱਗਣੀ ਇੱਦਾਂ
ਨਹੀਂ ਨਹੀਂ,
ਮੈਂ
ਜੜਾਂ ਜੜਾਂ ਜੜਾਂ।
ਜਿਹੜਾ ਇੱਦਾਂ
ਸੋਚ ਰਿਹਾ ਸੀ ਇੱਥੇ ਕੈਂਪਿੰਗ ਕੀਤੀ ਹੋਵੇ, ਨਾਲ ਹੀ
ਓਕੇ ਓਕੇ।
ਇੱਦਾਂ ਇਹ ਜਿਹੜੀ ਚੀਜ਼ ਹੈ।
ਬਣਾਇਆ ਹੋਵੇ ਇਹਦਾ ਕੁਛ ਚਟਨੀ, ਮਜ਼ਾ ਆ ਜਾਏਗਾ।
ਚਟਣੀ ਚੁਟਣੀ ਬਣਾਵੇ ਇੱਥੇ, ਹੋਰ ਮਜ਼ਾ ਆ ਜਾਣਾ। ਆ ਲੱਗ ਜਾਊ,
ਹਾਂਜੀ, ਲੱਗ ਜਾਣੀ ਹੈ।
ਥੋੜਾ ਨਾ ਜੇ ਕੱਢਣਾ ਚਾਕੂ ਨਾਲ ਜਾਂ ਕਿਸੇ ਚੀਜ਼ ਨਾਲ ਕੱਢ ਲਓ ਥੱਲੇ ਦੀ, ਫੇਰ ਲੱਗੂ ਸਹੀ ਤਰੀਕੇ।
ਨਹੀਂ, ਇਹਦੀ ਇੱਕ ਅੱਧੀ ਜੜ ਵੀ ਨਾ ਇਹ ਤੁਰ ਪੈਂਦਾ ਇਹ, ਕੋਈ ਇਦਾਂ ਦੀ ਨਹੀਂ ਕੋਈ ਇਹਦੀ ਅੱਡੀ ਗੱਲ ਆਲੇ ਦੁਆਲੇ ਕਿਤੇ।
ਤੁਰ ਪੈਂਦਾ ਉਹ। ਚਲੋ ਬਸ, ਬਹੁਤ ਤੋੜ ਲਿਆ ਬਸ।
ਹਾਂਜੀ, ਇਹਦਾ ਇੱਦਾਂ ਹੀ ਬਣ ਜਾਣੀ ਇਹ ਜਿੰਨਾ ਮਰਜ਼ੀ।
ਹਾਂਜੀ
ਪੁਦੀਨੇ ਦਾ ਤੇਲ ਬਹੁਤ ਦਰਦਾਂ ਵਾਸਤੇ ਤਾਂ ਇੰਨਾ ਨਾ, ਇੱਦਾਂ ਹੀ ਭਾਜੀ ਤੁਸੀਂ ਉਂਗਲ ਨਾਲ ਇੱਦਾਂ ਲਾ ਦੋਗੇ ਤੇਲ, ਤੁਹਾਨੂੰ 2 ਦਿਨ ਤੱਕ ਨਾ ਪਤਾ ਲੱਗ ਜਾਊ ਪੁਦੀਨੇ ਦਾ ਤੇਲ ਲਾਇਆ, ਦਰਦ ਖਤਮ ਕਰ ਦਊਗਾ।
ਹਾਂ ਹਾਂ ਹਾਂ,
ਹਾਂਜੀ, ਮਹਿੰਗਾ ਬਹੁਤ ਇਹ ਤੇਲ।
ਦੇਖ ਲਓ ਇੱਥੇ ਮੁਫਤ ਚ ਪਿਆ ਆ, ਮੁਫਤ ਚ ਸਾਰਾ ਕੁਝ।
ਹਾਂਜੀ, ਇੱਧਰ ਸਾਰੇ ਭਰਿਆ ਪਿਆ, ਆਹ ਦੇਖੋ।
ਭਾਜੀ ਉਦਾਂ ਮੈਂ ਗੱਲ ਕਰਦਾ।
ਹਾਂਜੀ, ਪੁਦੀਨੇ ਦੀ ਦੇਖਿਓ ਡਿਮਾਂਡ ਪੁਦੀਨੇ ਦੀ ਬਹੁਤ ਉਹ ਹੈ। ਮੇਰੇ ਕੋਲ, ਮੈਂ ਕਰ ਰੱਖੂੰਗਾ ਤਿਆਰ ਜੇ ਪੁਦੀਨੇ ਦਾ ਕੋਈ।
ਅੱਛਾ ਅੱਛਾ, ਨਹੀਂ ਚਲੋ ਕੋਈ ਨਹੀਂ, ਅਗਰ ਚਾਹਵੇ ਨਾ ਚੀਜ਼ਾਂ ਦਾ ਕਮਾਉਣਾ ਇਹਨਾਂ ਚੋਂ
ਹਾਂਜੀ ਜੀ ਜੀ,
ਹੂੰ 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 ਯਾਰ ਪੰਜਾਬ ਸਾਰਾ ਮੋਨੋਕਲਚਰ ਤੇ ਡੁੱਲਿਆ ਪਿਆ ਵਾ।
ਤਾਂ ਬਹੁਤ ਕਮਾ ਸਕਦਾ। ਹੋਰ ਦੇਖ ਲਓ।
ਠੀਕ ਆ ਭਾਜੀ ਫਿਰ।
ਚੰਗਾ ਭਰਾ ਜੀ, ਬਹੁਤ ਬਹੁਤ ਧੰਨਵਾਦ ਸੋਨੂ ਭਾਜੀ, ਚੰਗਾ ਜੀ।
ਦੋ ਹੀ ਚੀਜ਼ਾਂ ਲਾਣੀਆਂ, ਜਾਂ ਝੋਨਾ ਲਾਣਾ ਜਾਂ ਕਣਕ ਲਾਣੀ, ਬਸ।
ਬਸ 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 ਬਸ, ਸੋਚਦਾ ਹੀ ਨਹੀਂ।
ਉਦੋਂ ਅੱਗੇ ਕੋਈ ਸੋਚਦਾ ਹੀ ਨਹੀਂ ਇਹਨਾਂ ਨੂੰ।
ਸਹੀ ਕਿਹਾ
ਜਦ ਜਦ ਕਿ ਝੋਟੇ ਵਰਗੀ ਜ਼ਮੀਨ ਆ ਆਪਣੀ, ਜੋ ਮਰਜ਼ੀ ਉਗਾ ਲਓ।
ਬਿਲਕੁਲ। ਤਾਈਓ ਤਾਂ ਕਾਰਪੋਰੇਟਰਾਂ ਨੇ ਨਜ਼ਰਾਂ ਰੱਖੀਆਂ ਆ।
ਆਹ
ਅੱਛਾ, ਮੇਰੀ ਫੋਟੋ ਖਿੱਚੀ।
ਲਓ ਜੀ, ਅਸਲੀ ਇਮਤਿਹਾਨ ਸ਼ੁਰੂ ਹੋਣਾ ਸਾਡਾ ਹੁਣ। ਇਲਾਕਾ ਬਹੁਤ ਸੋਹਣਾ ਆ। ਇਹਨਾਂ ਖੱਡਾਂ ਦੇ ਵਿੱਚ ਪਾਣੀ ਪਾਣੀ ਹੁੰਦਾ ਆ, ਬਰਸਾਤਾਂ 'ਚ ਬਹੁਤ ਵੱਧ ਜਾਣਾ ਆ ਤੇ ਹੁਣ ਕਾਫੀ ਘਟ ਗਿਆ ਆ, ਕਿਤੇ ਹੈ ਹੀ ਨਹੀਂ, ਕਿਤੇ ਬਹੁਤ ਘੱਟ ਆ। ਤੇ ਬਸ ਹੁਣ ਇਹਨਾਂ 'ਚੋਂ ਜਾਣਾ ਆਉਣਾ ਹੁਣ ਸੌਖਾ ਆ। ਲਓ ਜੀ, ਆਹ ਲਿਖਿਆ ਧੂਣੀ ਬਾਬਾ, ਉਹੀ ਕਹਿੰਦੇ ਸੀ ਨਾ, ਆਹ ਦੇਖੋ। ਚਲੋ ਜੀ, ਮੈਂ ਆਇਆ ਸੀਗਾ 10ਵੀਂ 11ਵੀਂ ਚ ਪੜ੍ਹਦਾ ਹੋਣਾ, 24 ਸਾਲ, 24 ਸਾਲ ਬਾਅਦ ਚੱਲਾਂ ਮੈਂ। ਆ ਜਾਓ। ਵਾਹ, ਮੈਂ ਤਾਂ ਸੋਚਿਆ ਹੀ ਨਹੀਂ 24 ਸਾਲਾਂ ਬਾਅਦ ਚੱਲਾਂ ਲਗਭਗ। ਵਾਹ ਜੀ ਵਾਹ, ਕਿਆ ਬਾਤਾਂ। 24 ਤੋਂ ਵੀ ਜ਼ਿਆਦਾ ਹੋ ਗਏ ਹੋਣੇ ਮੈਨੂੰ ਤਾਂ ਲੱਗਦਾ। ਵਾਹ ਜੀ ਵਾਹ। ਸਾਡੇ ਕੋਲ ਬਹਿਣ ਨੂੰ ਹੈ ਕੁਛ?
ਮੈਂ ਨਾ ਰਾਤ ਨੂੰ ਦੇਖਦਾ ਪਿਆ ਸੀ, ਮੈਂ ਕਿਹਾ ਕੋਈ ਪਤਲੀ ਜਿਹੀ ਤਰਪਾਲ ਬੈਗ 'ਚ ਪਾ ਕੇ ਲੈ ਕੇ ਜਾਵਾਂ।
ਆਹ ਹੈਗੇ ਬਲੌਕ ਜਿਹਾ ਬਣੇ।
ਮੈਂ ਸੋਚਦਾ ਸੀ ਡਿਕੈਥਲੌਨ ਤੋਂ ਲੈ ਕੇ ਕੋਈ ਹਲਕੀ ਜਿਹੀ ਬੈਗ ਦੀ ਕੈਂਪਿੰਗ ਕਿੱਟ ਤਿਆਰ ਕਰੀਏ। ਮੈਂ ਕੱਲ ਰਾਤ ਨੂੰ ਸੋਚਦਾ ਪਿਆ ਸੀ। ਇੱਕ ਤਾਂ ਗੱਡੀ ਦੀ ਤਾਂ ਹੋ ਜਾਂਦੀ ਹੈ,
ਹਾਂ ਹਾਂ,
ਬੈਗ ਦਾ ਸਟੋਵ ਵੀ ਆਉਂਦਾ ਛੋਟਾ ਜਿਹਾ, ਦੇਖਿਆ ਤੁਸੀਂ?
ਸਟੋਪ ਜਿਹਾ, ਹਾਂ
ਹਾਂ,
ਉਹ ਪਰ ਉਹ ਜ਼ਿਆਦਾ ਦੇਰ
ਦੇਖ,
ਉੱਪਰ ਹੀ ਲੱਗਿਆ ਹੁੰਦਾ,
ਨਹੀਂ ਚੱਲਦਾ।
ਹਾਂ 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 ਦੇਖਿਆ।
ਐ ਫੋਲਡਿੰਗ ਹੁੰਦਾ, ਐ ਖੋਲ ਲਓ, ਠੀਕ, ਥੱਲੇ ਸਿਲੰਡਰ ਹੁੰਦਾ ਛੋਟਾ ਜਿਹਾ।
ਉਹ ਸਾਰੇ ਡਿਕੈਥਲੋਨ ਤੋਂ ਮਿਲਦੇ ਇਹਨਾਂ ਦੇ।
ਨਹੀਂ ਉਹ ਤਾਂ ਆਨਲਾਈਨ ਮਿਲ।
ਉਹ ਆਨਲਾਈਨ ਮਿਲਣਾ, ਉਹ ਐਮਾਜ਼ਨ ਤੋਂ ਮਿਲਣਾ।
ਅੱਛਾ ਅੱਛਾ, ਆਹ ਉਹ ਗਲਾਸ ਕਿੱਦਾਂ, ਆਹ ਦੇਖੋ ਗਲਾਸ ਵੀ ਰੱਖਿਓ ਆ ਕਿਸੇ ਨੇ ਸਾਡੇ ਲਈ।
ਉਹ ਆਹੋ, ਗਲਾਸ
ਲਓ ਜੀ, ਇਹ ਸ਼ਰਾਬੀਆਂ ਦੇ ਕਾਰੋਬਾਰ ਆ।
ਸਹੀ ਗੱਲ ਆ। ਦੇਖੋ ਬੋਤਲਾਂ ਟੁੱਟੀਆਂ ਹੀ
ਹਾਂ ਉਹੀ ਨਾ, ਇਹ ਖਤਰਾ ਹੁੰਦਾ ਇੱਥੇ।
ਬੈਠੇ ਤਾਂ ਨਹੀਂ ਆਣਾ ਨਾ, ਅੱਧੀ ਕਰ ਲਈ।
ਇੱਦਾਂ ਹੀ ਖੜ ਲਓ। ਹੋਰ।
ਆ ਸੀਜ਼ਨ ਤਾਂ ਪਹਿਲਾਂ ਖਾਣ ਲੱਗਾ, ਦੇਖੋ ਵੀ ਤੁਹਾਡੇ ਹੱਥੋਂ ਖਾਣਾ ਹੀ, ਦੇਖ ਲਓ।
ਉਹ ਗਿਆ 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 ਗਿਆ।
ਸਮਾਨ ਲੈ ਲੈਣਾ
ਕੀ ਗਿਆ। ਚਲੋ ਧੰਨਵਾਦ ਜੀ, ਧੰਨਵਾਦ। ਲਓ ਜੀ, ਕਿਆ ਬਾਤਾਂ,
ਇਹਨੂੰ ਟਿਕਾ ਦੇ ਕਿਤੇ, ਆਹ ਵੇਖੋ, ਟਿਕਾ ਦੇ।
ਬਾਹਰ ਟਿਕ ਗਿਆ ਹੁਣ ਤਾਂ, ਹੁਣ ਨਹੀਂ ਕਿਤੇ ਜਾਂਦਾ।
ਕਿਆ ਬਾਤਾਂ ਜੀ। ਸੀਜ਼ਨ ਦਾ ਪਹਿਲਾ ਹਦਵਾਣਾ ਭਰਾ ਜੀ ਦੇ ਹੱਥੋਂ
ਇਹਦਾ ਵੀ ਸ਼ਾਟ ਲੈ ਲੈਣਾ ਸੀ ਤੁਸੀਂ।
ਤੁਸੀਂ ਇੱਧਰ ਹਦਵਾਣਾ ਕਹਿੰਦੇ ਹੋ ਨਾ,
ਚੱਲੀ ਜਾਂਦਾ।
ਅੱਛਾ,
ਸਾਡੇ ਲੁਧਿਆਣੇ ਤਰਬੂਜ ਹੀ ਕਹਿੰਦੇ ਨੇ, ਹਨਾ?
ਤਰਬੂਜ ਵੀ ਕਹਿ ਦਿੰਦਾ, ਉਹਦਾ ਹਦਵਾਣਾ ਜ਼ਿਆਦਾ ਆਪਾਂ ਕਹਿੰਦੇ।
ਤਰਬੂਜ ਕਹਿ ਲਓ, ਦਵਾਣਾ ਵੀ ਕਹਿ ਦਿੰਦੇ ਹੈ।
ਨਹੀਂ, ਮੈਂ ਹਦਵਾਣਾ ਪਹਿਲੀ ਵਾਰ ਸੁਣਿਆ, ਉਹ ਵੀ ਇੱਥੇ ਆ ਕੇ।
ਨਹੀਂ, ਉੱਥੇ ਕਹਿੰਦੇ ਯਾਰ।
ਅਸੀਂ ਤਾਂ ਤਰਬੂਜ ਹੀ, ਮੈਂ 28 ਸਾਲ ਦਾ ਹੋ ਗਿਆ, ਮੈਂ ਤਰਬੂਜ ਹੀ ਸੁਣਿਆ ਉੱਥੇ। 99% ਤਾਂ ਪਾਣੀ ਹੁੰਦਾ ਇਹ 'ਚ।
ਇਹਨੂੰ ਐ ਫੜ ਕੇ ਐ ਕਰੂੰਗੇ, ਹੱਥ 'ਚ ਕੁਝ ਵੀ ਨਹੀਂ ਆਣਾ, ਪਾਣੀ।
ਸਹੀ ਗੱਲ ਆ। ਦੇਖ ਲਓ, ਇਹਨਾਂ ਦੇ ਹੀ ਬੀਜ ਨਿਕਾਲ ਕੇ ਸੁਕਾ ਲੈਂਦੇ ਆ ਤੇ ਮਗਜ ਬਣਦੇ ਆ
ਮਗਜ 500 ਰੁਪਏ ਕਿਲੋ।
ਇੰਨੇ ਮਹਿੰਗੇ ਵੇਚਦੇ।
ਤੇ ਕਿੰਨੇ ਮਹਿੰਗੇ ਵਿਕਦੇ ਇਹ। ਚਲੋ ਜੀ, ਜਦੋਂ ਮੈਂ ਆਇਆ ਸੀ ਨਾ ਅੱਜ ਤੋਂ 20-24 ਸਾਲ ਪਹਿਲਾਂ, ਉਦੋਂ ਇੱਥੇ ਜਾਣ ਨੂੰ ਇੱਕ ਰਸਤਾ ਜਿਹੜਾ ਇਹੀ ਸੀਗਾ, ਪਤਾ ਨਹੀਂ ਐਂਡ 'ਚ ਜਾ ਕੇ ਬਹੁਤ ਚੜ੍ਹਾਈ ਚੜ੍ਹਨੀ ਪੈਂਦੀ ਆ। ਮਤਲਬ ਹੈ ਤਾਂ ਐਵੇਂ ਐਵੇਂ ਇੰਨੀ ਕੀ ਆ ਜਿੱਥੋਂ ਇੱਥੋਂ ਲੈ ਗਿਆ ਉੱਥੇ ਤੱਕ, ਪਰ ਉੱਚੀ ਆ ਉਹ। ਦੇਖਦੇ ਆ ਉਹ ਹੈਗੀ ਕਿ ਨਹੀਂ ਹੈਗੀ। ਆਹ ਆ ਗਈ, ਆ ਗਈ, ਆਹੀ ਆ ਜਗ੍ਹਾ ਉਹ। ਆ ਦੇ ਖਿੱਚ ਕੇ ਰੱਖਿਓ। ਇਹ ਪਹਿਲਾਂ ਬਹੁਤ ਚੜ੍ਹਾਈ ਹੁੰਦੀ ਸੀ। ਵਾਓ, ਕਿਆ ਬਾਤਾਂ। ਬੜੇ ਸਾਲਾਂ ਬਾਅਦ ਆਇਆ ਜੀ। ਵਾਹ, ਜਲਦੀ ਆ ਗਏ। ਵਾਹ ਜੀ ਵਾਹ, ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਜੀ?
ਆ ਇੱਧਰ ਉਹਨੇ ਪਿੱਛੇ ਹਟੇਗਾ।
ਕੋਈ ਨਹੀਂ, ਬੜੇ ਸਾਲਾਂ ਬਾਅਦ ਆਇਆ ਤੁਹਾਡੇ ਕੋਲ। ਮੈਂ ਕੰਢੀ ਦੇ ਇਲਾਕੇ ਘੁੰਮਦਾ ਰਹਿੰਦਾ ਆ, ਜਿੱਦਾਂ ਕੈਮਰਾ ਲੱਗਾ ਆ, ਜੇ ਵੈਸੇ ਚੱਲ ਰਿਹਾ ਤੁਸੀਂ ਆਪੱਤੀ ਨਾ ਹੋਵੇ ਤਾਂ ਕੋਈ ਪ੍ਰੋਬਲਮ ਤਾਂ ਨਹੀਂ, ਮੈਂ ਬੰਦ ਕਰ ਦਿੰਦਾ।
ਕੋਈ ਫਰਕ ਨਹੀਂ।
ਤੇ ਮੈਂ ਕੰਢੀ ਦੇ ਇਲਾਕਿਆਂ ਦੀ ਵੀਡੀਓ ਬਣਾਉਂਦਾ ਰਹਿੰਦਾ ਕਾਫੀ, ਤੇ YouTube ਤੇ ਪਾਉਂਦਾ ਰਹਿੰਦਾ ਕੁਛ ਨੌਲੇਜੇਬਲ ਚੀਜ਼ਾਂ, ਜਿੱਦਾਂ ਜ਼ਿਆਦਾਤਰ ਤਾਂ ਹੁਣ ਪਾਈਆਂ ਜੜੀ ਬੂਟੀਆਂ ਦੀਆਂ।
ਅੱਛਾ।
ਤੇ ਜਦੋਂ ਤੁਹਾਡਾ ਪਤਾ ਲੱਗਾ ਮੈਨੂੰ ਕਿ ਤੁਸੀਂ ਬਹੁਤ ਨੌਲੇਜ ਰੱਖਦੇ ਹੋ, ਬੜੀ ਇੱਛਾ ਹੋਈ, ਮੈਂ ਕਿਹਾ ਜ਼ਰੂਰ ਮਿਲਣਾ।
ਬੂਟੀ ਦਾ ਬਹੁਤ ਸਾਡੇ
ਰਸਤੇ 'ਚ ਮਿਲਿਆ ਨਾ ਸਾਨੂੰ ਕੋਈ, ਉਹਨਾਂ ਨੇ ਦੱਸਿਆ।
ਹਾਂਜੀ,
ਜੜੀ ਬੂਟੀਆਂ ਦਾ ਬਹੁਤ ਅਨਸਾਰ ਹੈ।
ਨਹੀਂ ਬਹੁਤ ਸੋਹਣਾ ਜੀ, ਬਹੁਤ ਵਧੀਆ,
ਹੋਰ ਵਧੀਆ।
ਬਹੁਤ ਸੋਹਣਾ ਜੀ, ਬਹੁਤ ਵਧੀਆ।
ਆ ਚੈਨ ਵੀ
ਲਓ ਜੀ ਦੇਖ ਲਓ,
ਹਾਂਜੀ,
ਮੈਂ ਇੱਦਾਂ ਗੱਲ ਕਰਦਾ, ਅੱਜ ਨਸੀਬਾਂ ਵਾਲੀਆਂ ਗੱਲਾਂ ਹੁੰਦੀਆਂ ਵੀ ਆਹ ਨਸੀਬ ਹੈਗਾ ਜੀ ਸਾਡੇ ਹੈ। ਆਹ ਦੇਖ ਲਓ, ਕੜੀ, ਦਾਲ, ਮਾਣੀ।
ਲੋੜ ਆ ਜਿਹੜੀ ਆ।
ਚਲਿਏ ਜੀ। ਆ ਦੇਖੋ ਭਾਜੀ, ਆ ਕਿਸੇ ਨੇ ਆ ਕੇ ਚੁੱਲ੍ਹਾ ਵੀ ਲਾਇਆ ਇੱਥੇ, ਉਹ ਦੇਖੋ ਉਧਰ ਸਾਹਮਣੇ, ਸਾਹਮਣੇ ਦੇਖੋ, ਇੱਟਾਂ ਲਾ ਕੇ ਨਾ। ਸ਼ਿਮਲੇ ਗਏ ਸੀ, ਸ਼ਿਮਲੇ ਇਦਾਂ ਹੀ ਸ਼ਾਰਟਕਟ ਮਾਰਿਆ ਆਪਾਂ। ਉਹ ਜਿੱਦਾਂ ਐਂਡ 'ਚ ਦਰਖਤ ਨਹੀਂ ਲੱਗਾ ਉਹਦੇ, ਉਹ ਸਾਹਮਣੇ ਉੱਥੇ, ਉਹ ਥੋੜਾ ਲਾਗੇ ਸੀ ਉਹ, ਉਹਨੂੰ ਜਾ ਕੇ ਜੱਫਾ ਪਾ ਲਿਆ ਮੈਂ। ਉਹ ਤੋਂ ਅੱਗੇ ਖਾਈ ਸੀਗੀ, ਜੇ ਉਹ ਨਾ ਹੁੰਦਾ ਮੈਂ ਖਾਈ 'ਚ ਗਿਆ ਸੀ। ਉਹ ਤੁਹਾਡੀ ਇਹਨਾਂ ਦੀ ਸਪੀਡ ਬੜੀ ਤੇਜ਼ ਆ ਓਏ, ਹੈਂ।
4x4 ਲੱਗਿਆ ਆਪਣੇ 2x2।